ਪੈਸੇ ਦੀ ਤੁਹਾਡੀ ਕੋਈ ਲੋੜ ਨਹੀਂ ਹੈ।
ਹੈ?
ਇਹਨੂੰ ਥਾਣੇ ਲੈ ਕੇ ਜਾ ਰਹੇ ਆ, ਥਾਣੇ।
ਤੂੰ ਥਾਣੇ ਚ ਲੈ ਜਾਵੇਂਗਾ, ਤੂੰ ਯਾਦ ਰੱਖੇ ਗੱਲਾਂ, ਕੀ ਗੱਲਾਂ ਕਰਦੇ। ਮੈਨੂੰ ਬੰਦੇ ਮਿਲ ਗਿਆ ਪਿੱਛੇ ਮੇਰੇ ਕੋਲੇ। ਅਸੀਂ ਜਾ ਰਹੇ ਹਾਂ, ਥਾਣੇ ਜਾ ਰਹੇ ਹਾਂ ਅਸੀਂ, ਤੈਨੂੰ ਕਰਾਉਣੇ ਗੱਲ ਤੇਰੀ ਕਰਾਉਣਾ ਫੇਰ ਹੀ ਕਿਸੇ ਤੂੰ ਲੈ ਕੇ ਜਾ, ਤੂੰ ਹੱਥੀ ਲਾ ਦੀ ਗੱਲ ਹੀ ਕਰਦੀ, ਤੈਨੂੰ ਫੜਾਉਂ ਥਾਣੇ, ਤੈਨੂੰ ਫੜਾ ਕੇ ਭਗਾਉਂਗਾ।
ਥਾਣੇ ਲੈ ਕੇ ਜਾ ਰਹੇ। ਮੈਂ ਰੁਪਿਆ ਚਮਕੌਰ ਨੂੰ ਲੈ ਕੇ ਜਾ ਰਿਹਾ।
ਤੈਨੂੰ ਥਾਣੇ ਫੜਾਉ, ਤੈਨੂੰ ਤੈਨੂੰ ਜਾ ਐਸਐਸਪੀ ਦੇ ਪੇ- ਮੈਂ ਪੈਸ ਪੇਸ਼ ਹੁੰਨੇ, ਐਸਐਸਪੀ ਦੇ ਪੇਸ਼ ਹੁੰਨੇ ਅਸੀਂ ਅੱਜ ਜਾਣੇ, ਬੁੜੀਆਂ ਜਵਾਕ ਸਾਰੇ ਆਉਂਦੇ ਨੇ, ਉਹ ਲੈ ਕੇ ਪੈਸ।
ਛਡਾ ਕੇ ਤੇ ਬਾਅਦ ਵਿੱਚ ਮਾਰ ਦਾਂਗਾ ਤੈਨੂੰ। ਐਸਐਸਪੀ ਹੀ ਗੱਲ ਕਰ ਰਿਹਾ ਮੈਂ।
ਅਸੀਂ ਸਾ- ਅਸੀਂ ਸਮਝ ਕੇ ਸਮਝ ਕੇ ਅਸੀਂ ਤੇਰੀ ਐਸਐਸਪੀ ਸਮਝ ਕੇ ਤੇਰੀ ਅਸੀਂ ਮਾਨਸਾ ਜਾ ਰਹੇ ਹਾਂ, ਐਸਐਸਪੀ ਦੇ ਮਾਨਸਾ।
ਗੱਲ ਕਰ ਰਿਹਾ ਮੈਂ।
ਸਾਰਾ ਪੰਦਰਾਂ ਵੀਹ ਬੰਦੇ ਪੰਚਾਇਤ ਦੇ ਇਕੱਠੇ ਹੋ ਰਹੇ। ਪੈਸੇ ਮੇਰੀ ਜੇਬ 'ਚ ਨੇ, ਅੱਸੀ ਹਜ਼ਾਰ ਮੰਗਿਆ ਤਾਂ ਤੇਰੀ ਰਿਕਾਰਡ ਕਰ ਲਈ ਮੈਂ। ਅੱਸੀ ਹਜ਼ਾਰ ਮੰਗਿਆ ਤਾਂ ਤੈਨੂੰ ਸਾਰੀ ਗੱਲ ਤੈਨੂੰ ਸਾਰੇ ਪੜ੍ਹਾ ਦੂੰ ਮੈਂ ਗੱਲ ਠੱਗੀਆਂ ਮਾਰਦਾ ਜਿਹਦੇ ਨਾਲ ਤੂੰ। ਆ ਬੰਦੇ ਆ ਆ ਬੰਦੇ ਆ ਗਏ, ਪੜ੍ਹੇ ਲਿਖੇ ਆ ਗਏ ਮੇਰੇ ਕੋਲ ਬੰਦੇ, ਤੂੰ ਰਾਤ ਆ ਗਏ, ਆ ਗਏ, ਇਹੀ ਕੰਮ ਕਰਨ ਵਾਲੇ ਬੰਦੇ ਆ ਗਏ ਮੇਰੇ ਕੋਲ, ਸਾਰੇ ਇਕੱਠੇ ਹੋ ਗਏ।
ਜਾਣਦਾ ਇਹਨੂੰ ਤੂੰ?